ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਤੇ ਤੁਹਾਨੂੰ ਅਸੀਂ ਉੱਥੇ ਜਾ ਕੇ ਦੱਸਾਂਗੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਨਾਲੇ ਤੇ ਨਾਲੇ ਤੁਹਾਨੂੰ ਇਤਿਹਾਸ ਵੀ ਦੱਸਾਂਗੇ। ਤੇ ਅੱਜ ਮੌਸਮ ਠੰਡਾ ਸੀ, ਬਾਰਿਸ਼ ਹੋ ਕੇ ਹਟ ਚੁੱਕੀ ਸੀ ਤੇ ਇਸ ਕਰਕੇ ਬੱਚੇ ਕਹਿ ਰਹੇ ਸੀ ਗੁਰਦੁਆਰੇ ਜਾਣਾ ਤੇ ਸੰਡੇ ਤੇ ਸੰਡੇ ਸਾਡੇ ਐਤਵਾਰ ਦੇ ਐਤਵਾਰ ਗੁਰਦੁਆਰਾ ਸਾਹਿਬ ਜਾਂਦੇ ਨੇ। ਤੇ ਸਾਡਾ ਪਿੰਡ ਜਿਹੜਾ ਉਹ ਆ ਤੇ ਪਿੰਡ ਮੈਂ ਵੀਡੀਓ ਨਹੀਂ ਸੀ ਬਣਾਈ, ਬਾਹਰ ਆਣ ਕੇ ਬਣਾ ਰਹੀ ਹਾਂ ਕਿਉਂਕਿ ਥੋੜ੍ਹਾ ਜਿਹਾ ਔਡ ਜਿਹਾ ਲੱਗਦਾ ਹੈ। ਤੇ ਮੈਂ, ਮੰਮੀ ਤੇ ਅਰਮਾਨ ਤੇ ਤਨਵੀਰ ਅਸੀਂ ਚੱਲੇ ਸੀ ਧੰਨ ਧੰਨ ਪਰਮਹੰਸ ਬਾਬਾ ਠਾਕੁਰ ਜੀ ਦੇ ਸਥਾਨ 'ਤੇ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਆਏ ਸੀ। ਇਸ ਸਥਾਨ 'ਤੇ ਮਹਾਰਾਜਾ ਰਣਜੀਤ ਸਿੰਘ ਜੀ ਆਏ ਸੀ ਤੇ ਉਹਨਾਂ ਨੇ 25 ਏਕੜ ਜ਼ਮੀਨ ਜਿਹੜੀ ਆ ਉਹ ਇੱਥੇ ਲੋਹ ਲੰਗਰਾਂ 'ਚ ਦਾਨ ਕਰਕੇ ਗਏ ਸੀ। ਇੱਥੇ ਲੰਗਰ ਚੱਲਦਾ ਰਹਿੰਦਾ ਹੈ 24 ਘੰਟੇ। ਉਹ ਸਾਡੇ ਇੱਧਰ ਬਾਰਡਰ ਆ, ਉੱਥੇ 24 ਘੰਟੇ ਲੰਗਰ ਜਿਹੜਾ ਉਹ ਚੱਲਦਾ ਰਹਿੰਦਾ ਆ। ਤੇ ਜਦੋਂ ਵੀ ਤੁਸੀਂ ਕਿਤੇ ਆਓਗੇ ਤੇ ਤੁਹਾਨੂੰ ਹਮੇਸ਼ਾ ਹੀ ਇੱਥੇ ਲੰਗਰ ਜਿਹੜਾ ਉਹ ਤਿਆਰ ਮਿਲੇਗਾ। ਤੇ ਚਾਹ ਦੇ ਲੰਗਰ, ਦਾਲ ਫੁਲਕਾ, ਜੋ ਵੀ ਲੰਗਰ ਚੱਲਦੇ ਨੇ, ਸਾਰੇ ਚੱਲਦੇ ਰਹਿੰਦੇ ਨੇ। ਤੇ ਅਸੀਂ ਹੁਣ ਚੱਲੇ ਹਾਂ ਤੇ ਇੱਥੇ ਝੋਨੇ ਲੱਗਣ ਕਰਕੇ ਜਿਹੜਾ ਮਿੱਟੀ ਸੀ ਉਹ ਸੜਕਾਂ 'ਤੇ ਆਈ ਹੋਈ ਹੈ ਟਰੈਕਟਰਾਂ ਨਾਲ ਲੱਗ ਲੱਗ ਕੇ, ਤੇ ਕਾਫੀ ਜ਼ਿਆਦਾ ਤਿਲਕਣ ਸੀ। ਇਸ ਕਰਕੇ ਅਸੀਂ ਫਿਰ ਸਹਿਜੇ ਸਹਿਜੇ ਤੁਰਦੇ ਹੋਏ ਅਸੀਂ ਜਿਹੜਾ ਉਹ ਜਾ ਰਹੇ ਹਾਂ। ਤੇ ਬੱਚੇ ਵੀ ਜਿਹੜੇ ਮੌਸਮ ਠੰਡਾ ਹੋਣ ਕਰਕੇ ਤੁਰ ਕੇ ਹੀ ਜਾਣ ਡੇ ਨੇ। ਤੇ ਅਸੀਂ ਤੁਹਾਨੂੰ ਉੱਥੇ ਜਾ ਕੇ ਦਰਸ਼ਨ ਕਰਾਵਾਂਗੇ। ਗੁਰਦੁਆਰਾ ਬਹੁਤ ਹੀ ਵਧੀਆ। ਇਸ ਗੁਰਦੁਆਰੇ ਦੇ ਅਸਥਾਨ 'ਤੇ ਮਹਾਰਾਜਾ ਰਣਜੀਤ ਸਿੰਘ ਨੇ ਚੰਦੋਆ ਸਾਹਿਬ ਜਿਹੜਾ ਉਹ ਵੀ ਚੜ੍ਹਾਇਆ ਹੋਇਆ ਸੀ। ਉਸ 'ਤੇ ਵੀ ਅਸੀਂ ਤੁਹਾਨੂੰ ਬਾਅਦ ਵਿੱਚ ਸ਼ੋਰਟ ਵਿੱਚ ਮੈਂ ਵੀਡੀਓ ਪਾਵਾਂਗੀ, ਉਹਦੇ ਵਿੱਚ ਤੁਸੀਂ ਵੇਖ ਲਿਓ। ਤੇ ਅਸੀਂ ਤੁਹਾਨੂੰ ਹੁਣ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰੇ ਸਾਹਿਬ ਦੇ ਤੇ ਪਹੁੰਚ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਥੋੜ੍ਹਾ ਟਾਈਮ ਲੱਗ ਜਾਣਾ ਆ ਪਹੁੰਚਦੇ ਪਹੁੰਚਦੇ, ਇਸ ਕਰਕੇ ਗੱਲਾਂ ਬਾਤਾਂ ਕਰਦੇ ਕਰਦੇ ਅਸੀਂ ਜਾ ਰਹੇ ਸੀ, ਮੈਂ ਤੇ ਮੰਮੀ। ਰਾਹ ਦੇ ਵਿੱਚ ਕਾਫੀ ਜ਼ਿਆਦਾ ਘਰ ਵੀ ਹੁੰਦੇ ਨੇ ਬਣੇ ਹੋਏ ਤੇ ਮਤਲਬ ਸਾਡੇ ਮਨੇਰੇ 4 ਵਜੇ ਜਿਹੜੀ ਸੰਗਤ ਹੋ ਜਾਂਦੀ ਹੈ ਇਸ ਸਥਾਨ 'ਤੇ। ਬਹੁਤ ਹੀ ਵਧੀਆ ਸਥਾਨ ਹੈ। ਜਦੋਂ ਵੀ ਤੁਸੀਂ ਆਉਣਾ ਹੋਏ ਤੇ ਅਸੀਂ ਤੁਹਾਨੂੰ ਉਸਦਾ ਐਡਰੈਸ ਜਿਹੜਾ ਉਹ ਦੱਸ ਦਾਂਗੇ। ਬਲੌਗ ਜ਼ਿਆਦਾ ਵੱਡਾ ਹੋ ਜਾਣਾ ਸੀ, ਇਸ ਕਰਕੇ ਮੈਂ ਥੋੜ੍ਹਾ ਜਿਹਾ ਸਪੀਡ 'ਚ ਕਰਤਾ। ਤੇ ਹੁਣ ਅਸੀਂ ਛੇਤੀ ਛੇਤੀ ਤੁਰਦੇ ਤੁਰਦੇ ਅਸੀਂ ਜਾ ਰਹੇ ਹਾਂ ਕਿਉਂਕਿ ਸਪੀਡ ਵਧਾ ਲਈ ਹੈ ਮੈਂ, ਉੱਦਾਂ ਬਲੌਗ ਕਾਫੀ ਜ਼ਿਆਦਾ ਵੱਡਾ ਹੋ ਜਾਣਾ ਸੀ। ਤੇ ਇਸ ਕਰਕੇ ਅਸੀਂ ਅੰਦਰ ਦੀ ਵੀਡੀਓ ਜਿਹੜੀ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਉਸ ਦੀ ਵੀਡੀਓ ਅਸੀਂ ਨਹੀਂ ਸੀ ਬਣਾਈ ਕਿਉਂਕਿ ਮੇਰੇ ਫੋਨ ਦੀ ਕਲੈਰਿਟੀ ਘੱਟ ਹੈ, ਨਾਲੇ ਮਾਈਕ ਜਿਹੜੇ ਉਹ ਇਸ ਫੋਨ ਦੇ ਨਾਲ ਨਹੀਂ ਮਿਲਦੇ ਕਿਉਂਕਿ ਫੋਨ ਥੋੜ੍ਹਾ ਜਿਹਾ ਸਸਤਾ ਆ, ਇਸ ਕਰਕੇ ਇਹਦੇ ਨਾਲ ਮਾਈਕ ਨਹੀਂ ਮਿਲੇ। ਇਸ ਕਰਕੇ ਮੈਂ ਮਾਈਕ ਲਾ ਕੇ ਨਹੀਂ ਸੀ ਗਈ, ਨਾਲ ਵੀਡੀਓ ਨਹੀਂ ਬਣਾ ਸਕੀ, ਇਸ ਕਰਕੇ ਮੈਂ ਵੋਇਸ ਓਵਰ ਹੀ ਕਰ ਰਹੀ ਹਾਂ।
ਤੇ ਸਪੋਰਟ ਕਰਿਆ ਕਰੋ ਤਾਂ ਕਿ ਮੈਨੂੰ ਫੋਨ ਫਿਰ ਲੈਣ 'ਚ ਥੋੜ੍ਹੀ ਜਿਹੀ ਸਹਾਇਤਾ ਮਿਲ ਜਾਏ। ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਮੇਰੇ ਵਧੀਆ ਵਧੀਆ ਵਲੌਗ ਜਿਹੜੇ ਨੇ, ਵੋਇਸ ਖੁਦ ਮੈਂ ਸਪੀਕਰ ਲਾ ਕੇ ਐਡ ਕਰਕੇ ਤੇ ਫਿਰ ਤੁਹਾਨੂੰ ਦੱਸਿਆ ਕਰਾਂਗੀ। ਤੇ ਅਸੀਂ ਉੱਥੇ ਤੱਕ ਜਾਣਾ ਹੈ ਜਿੱਥੋਂ ਤੱਕ ਦਰਖਤ ਦਿਖ ਰਹੇ ਨੇ, ਤੇ ਅਸੀਂ ਪਹੁੰਚ ਹੀ ਚੱਲੇ ਹਾਂ। ਤੇ ਇੱਧਰ ਤਨਵੀਰ ਵੀ ਸਹਿਜੇ ਸਹਿਜੇ ਤੁਰਦੀ ਹੋਈ ਆ ਰਹੀ ਹੈ। ਤੇ ਉਹ ਐਸਾ ਤਾਂ ਕਹਿ ਰਹੀ ਸੀ, "ਮੰਮਾ ਮੈਨੂੰ ਚੁੱਕ ਲਓ, ਚੁੱਕ ਲਓ," ਤੇ ਮੈਂ ਕਿਹਾ, "ਨਹੀਂ, ਮੇਰੇ ਕੋਲ ਆਪ ਨਹੀਂ ਚੁੱਕਿਆ ਜਾਣ ਡਿਆ, ਤੇ ਇਸ ਕਰਕੇ ਤੁਰ ਕੇ ਚੱਲੋ।" ਤੇ ਮੰਮੀ ਨੂੰ ਮੈਂ ਕਿਹਾ ਕਿ ਚਲੋ ਜਲਦੀ ਜਲਦੀ ਫਿਰ ਅਸੀਂ ਚੱਲ ਜਾਈਏ। ਤੇ ਅਰਮਾਨ ਤੇ ਅੱਗੇ ਅੱਗੇ ਭੱਜੀ ਜਾਣ ਡਿਆ ਸੀ। ਕਾਫੀ ਜ਼ਿਆਦਾ ਹਰਿਆਵਲੀ, ਝੋਨੇ ਵੀ ਲੱਗ ਰਹੇ ਨੇ ਤੇ ਮੌਸਮ ਬਹੁਤ ਹੀ ਵਧੀਆ ਹੋ ਰਿਹਾ ਹੈ ਤੇ ਵਿਊ ਬਹੁਤ ਹੀ ਵਧੀਆ ਆ ਰਿਹਾ ਆ। ਤੇ ਤੁਸੀਂ ਦੱਸਿਓ ਕਿਵੇਂ ਦੀ ਤੁਹਾਨੂੰ ਵੀਡੀਓ ਲੱਗ ਰਹੀ ਹੈ ਤੇ ਪੂਰੀ ਵੀਡੀਓ ਫੁੱਲ ਵਾਚ ਜ਼ਰੂਰ ਕਰਿਓ, ਕਿਉਂਕਿ ਗੁਰਦੁਆਰੇ ਦੇ ਦਰਸ਼ਨ ਤੁਹਾਨੂੰ ਅੰਦਰ ਦੇ ਤਾਂ ਅਸੀਂ ਨਹੀਂ ਕਰਾਵਾਂਗੇ, ਬਾਹਰ ਦੇ ਕਰਾਵਾਂਗੇ। ਉਸ ਤੋਂ ਬਾਅਦ ਮੈਂ ਸ਼ਾਰਟ ਵਿੱਚ ਵੀਡੀਓ ਪਾਵਾਂਗੀ, ਉਸ ਵਿੱਚ ਤੁਹਾਨੂੰ ਮੈਂ ਅੰਦਰ ਦੇ ਦਰਸ਼ਨ ਜ਼ਰੂਰ ਕਰਾਵਾਂਗੀ ਗੁਰਦੁਆਰਾ ਸਾਹਿਬ ਦੇ। ਤੇ ਤੁਹਾਨੂੰ ਫਿਲਹਾਲ ਮੈਂ ਜਿਹੜਾ ਉਹ ਇਹ ਦਿਖਾ ਰਹੀ ਹਾਂ, ਅਰਮਾਨ ਦੇ ਪੈਰਾਂ ਲਾਗੇ ਤੇ ਚਿੱਕੜ ਥੋੜ੍ਹਾ ਜਿਹਾ ਉਹਨੇ ਸਾਫ਼ ਕੀਤਾ। ਉਸ ਤੋਂ ਬਾਅਦ ਅਸੀਂ ਫੇਰ ਤੁਰ ਪਏ ਅੱਗੇ ਤੇ ਅਸੀਂ ਬਸ ਪਹੁੰਚ ਹੀ ਚੱਲੇ ਹਾਂ, ਥੋੜ੍ਹਾ ਰਹਿ ਗਿਆ ਵਾ। ਤੇ ਹੁਣ ਧੁੱਪ ਜਿਹੜੀ ਆ ਉਹ ਨਿਕਲੀ ਆ ਰਹੀ ਥੋੜ੍ਹੀ ਥੋੜ੍ਹੀ ਜਿਹੀ, ਪਰ ਵੈਸੇ ਮੌਸਮ ਠੰਡਾ ਹੀ ਹੈ। ਕਿਤੇ ਕਿਤੇ ਝੋਨੇ ਲੱਗ ਚੁੱਕੇ ਨੇ ਤੇ ਕਿਤੇ ਕਿਤੇ ਅਜੇ ਲੱਗ ਰਹੇ ਨੇ। ਤੇ ਇੱਥੇ ਸਾਡੇ ਅੱਗੇ ਨਹਿਰ ਆਉਂਦੀ ਹੈ, ਜਿੱਥੇ ਮਤਲਬ ਪਾਣੀ ਜਿਹੜਾ ਉਹ ਜਦੋਂ ਛੱਡਦੇ ਨੇ, ਬਾਰਿਸ਼ ਹੁੰਦੀ ਹੈ ਤੇ ਪਾਣੀ ਕਾਫੀ ਜ਼ਿਆਦਾ ਇੱਥੇ ਆਉਂਦਾ ਹੈ। ਸਾਡੇ ਨਾਲ ਹੀ ਰਾਵੀ ਦਰਿਆ ਵੀ ਲੱਗਦਾ ਆ। ਸਾਡੇ 1 ਕਿਲੋਮੀਟਰ ਦੀ ਦੂਰੀ 'ਤੇ ਰਾਵੀ ਦਰਿਆ ਸਾਨੂੰ ਪੈਂਦਾ ਆ। ਤੇ ਜਦੋਂ ਪਾਣੀ ਆਉਂਦਾ ਨਾ, ਪਿੱਛੋਂ ਡੈਮ 'ਚ ਛੱਡਦੇ ਨੇ, ਤੇ ਸਾਡੇ ਰਾਵੀ ਦਰਿਆ 'ਚ ਕਾਫੀ ਜ਼ਿਆਦਾ ਪਾਣੀ ਜਿਹੜਾ ਆ ਜਾਂਦਾ ਆ। ਤੇ ਇੱਥੇ ਫਿਰ ਲੋਕੀ ਪਾਣੀ ਵੀ ਦੇਖਣ ਜਾਂਦੇ ਨੇ, ਤੇ ਮੈਂ ਤਾਂ ਕਦੇ ਗਈ ਨਹੀਂ ਵੈਸੇ ਵੀ। ਤੇ ਐਤਕੀ ਤੁਹਾਨੂੰ ਜ਼ਰੂਰ ਦਿਖਾ ਕੇ ਲਿਆਵਾਂਗੀ, ਉਹ ਵਾਲਾ ਵਲੌਗ ਦਿਖਾਵਾਂਗੀ। ਜਦੋਂ ਪਾਣੀ ਆਉਂਦਾ ਪੈਲੀਆਂ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਆ ਜਾਂਦਾ ਵਾ। ਬਾਕੀ ਪਿੰਡਾਂ ਤੱਕ ਤਾਂ ਨਹੀਂ ਪਹੁੰਚ ਪਾਉਂਦਾ, ਕਿਉਂਕਿ ਜੇ ਜ਼ਿਆਦਾ ਚੜ੍ਹੇ ਤਾਂ ਫਿਰ ਪਿੰਡਾਂ 'ਚ ਆਉਣ ਦਾ ਚਾਂਸ ਹੋ ਸਕਦਾ ਹੈ, ਉੱਦਾਂ ਨਹੀਂ। ਤੇ ਅਸੀਂ ਆ ਚੱਲੇ ਨਹਿਰ 'ਤੇ, ਨਹਿਰ ਆ ਗਈ ਆ। ਤੇ ਇੱਥੇ ਅਸੀਂ ਥੋੜ੍ਹਾ ਕੁ ਚਿਰ ਰੈਸਟ ਕੀਤੀ, ਮੰਮੀ ਕਹਿੰਦੀ ਥੱਕ ਗਈਆਂ ਲੱਤਾਂ। ਤੇ ਉਸ ਤੋਂ ਬਾਅਦ ਅਸੀਂ ਫੇਰ ਤੁਰ ਪੈਣਾ। ਤੇ ਥੋੜ੍ਹਾ ਹੀ ਦੂਰ ਰਹਿ ਗਿਆ ਗੁਰਦੁਆਰਾ ਸਾਹਿਬ। ਇੱਧਰ ਵੀ ਨਹਿਰ ਆ ਰਹੀ ਹੈ, ਪਾਣੀ ਹੈ ਵਿੱਚ ਥੋੜ੍ਹਾ ਥੋੜ੍ਹਾ ਜਿਹਾ ਬਾਰਿਸ਼ ਕਰਕੇ। ਉਹ ਗੁਰਦੁਆਰਾ ਸਾਹਿਬ ਹੈ, ਥੋੜ੍ਹਾ ਹੀ ਰਹਿ ਗਿਆ। ਉਸ ਤੋਂ ਬਾਅਦ ਅਸੀਂ ਫੇਰ ਤੁਰ ਪਏ ਤੇ ਬਸ ਹੁਣ ਪਹੁੰਚਣ ਹੀ ਵਾਲੇ ਹਾਂ। ਤੇ ਹੁਣ ਅਸੀਂ ਹੋਰ ਸਪੀਡ 'ਚ ਜ਼ਿਆਦਾ ਵੀਡੀਓ ਕਰ ਦਾਂਗੇ ਤਾਂ ਕਿ ਛੇਤੀ ਵੀਡੀਓ ਜਿਹੜੀ ਅਸੀਂ ਗੁਰਦੁਆਰੇ ਤੱਕ ਪਹੁੰਚ ਜਾਈਏ ਤੇ ਫਿਰ ਤੁਹਾਨੂੰ ਅਸੀਂ ਦਿਖਾਵਾਂਗੇ ਵੀਡੀਓ। ਅਸੀਂ ਤੁਰ ਕੇ ਜਾਣ 'ਚ ਜ਼ਿਆਦਾ ਮਜ਼ਾ ਆਉਂਦਾ ਕਿ ਗੁਰੂ ਘਰ ਹਮੇਸ਼ਾ ਤੁਰ ਕੇ ਜਾਣਾ ਚਾਹੀਦਾ ਵਾ। ਸਾਧਨਾਂ 'ਤੇ ਦੂਰੋਂ ਦੂਰੋਂ ਹੀ ਆ ਸਕਦੇ ਨੇ ਸੰਗਤਾਂ, ਜਿਹੜੇ ਲਾਗੇ ਵਾਲੇ ਉਹ ਤਾਂ ਤੁਰ ਕੇ ਵੀ ਆ ਸਕਦੇ। ਜ਼ਿਆਦਾ ਕਾਫੀ ਮਾਤਰਾ 'ਚ ਸਾਡੇ ਪਿੰਡੋਂ ਸੰਗਤਾਂ ਤੁਰ ਕੇ ਹੀ ਗੁਰਦੁਆਰਾ ਸਾਹਿਬ ਆਉਂਦੀਆਂ ਨੇ, ਪੈਦਲ ਯਾਤਰਾ ਹੀ ਕਰਦੀਆਂ ਨੇ ਸਾਰੀਆਂ ਸੰਗਤਾਂ। ਤੇ ਇਸ ਕਰਕੇ ਅਸੀਂ ਵੀ ਤੁਰ ਕੇ ਆਉਂਦੇ ਜ਼ਿਆਦਾਤਰ। ਤੇ ਬਸ ਅਸੀਂ ਪਹੁੰਚ ਹੀ ਚੱਲੇ ਹਾਂ ਗੁਰਦੁਆਰਾ ਸਾਹਿਬ। ਤੇ ਫਿਰ ਅਸੀਂ ਤੁਹਾਨੂੰ ਦੱਸਦੇ ਹਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ।
ਦੇਖ ਸਕਦੇ ਹੋ ਤੁਸੀਂ, ਆ ਗਿਆ ਗੁਰਦੁਆਰਾ ਸਾਹਿਬ। ਤੇ ਇੱਥੇ ਦੁਕਾਨਾਂ ਵੀ ਲੱਗੀਆਂ ਹੁੰਦੀਆਂ ਨੇ ਤੇ ਇੱਥੇ ਵਿਸਾਖੀ ਦਾ ਬਹੁਤ ਹੀ ਭਾਰੀ ਮੇਲਾ ਲੱਗਦਾ ਹੈ। ਵਿਸਾਖੀ 'ਤੇ ਬਹੁਤ ਹੀ ਮੇਲਾ ਲੱਗਦਾ, ਲਾਈਵ ਚੱਲਦਾ ਯੂਟਿਊਬ 'ਤੇ। ਉਹਦਾ ਵੀ ਤੁਹਾਨੂੰ ਮੈਂ ਲਿੰਕ ਜੋ ਦੱਸੂੰਗੀ, ਜਦੋਂ ਵਿਸਾਖੀ ਦੇ ਮੇਲੇ 'ਤੇ ਮੈਂ ਬਲੌਗ ਵੀ ਬਣਾਵਾਂਗੀ, ਉਹ ਵੀ ਪਾਵਾਂਗੀ ਤੇ ਤੁਹਾਨੂੰ ਲਿੰਕ ਵੀ ਦੱਸਾਂਗੀ। ਤੁਸੀਂ ਵਿਸਾਖੀ ਦਾ ਮੇਲਾ ਇੱਥੋਂ ਦਾ ਦੇਖ ਸਕਦੇ ਹੋ। ਦੂਰੋਂ ਦੂਰੋਂ ਸੰਗਤਾਂ ਵੀ ਇੱਥੇ ਬਹੁਤ ਹੀ ਜ਼ਿਆਦਾ ਆਉਂਦੀਆਂ ਨੇ। ਜੋ ਵੀ ਜਿਨ੍ਹਾਂ ਦੀ ਸੁੱਖਣਾ ਹੁੰਦੀ ਆ, ਪੂਰੀ ਹੁੰਦੀ ਆ, ਤਾਂ ਆਉਂਦੇ ਨੇ। ਇੱਥੇ ਸਾਡੇ ਅਕੈਡਮੀ ਆ, ਮਹਾਰਾਜਾ ਰਣਜੀਤ ਸਿੰਘ ਅਕੈਡਮੀ ਧੀਤੋਵਾਲ। ਇਹ ਪਿੰਡ ਧੀਤੋਵਾਲ ਹੈ ਤੇ ਇੱਥੇ ਅਕੈਡਮੀ, ਇੱਥੇ ਸਾਡੇ ਬੱਚੇ ਜਿਹੜੇ ਉਹ ਪੜ੍ਹਦੇ ਨੇ। ਤੇ ਇਹ ਆ ਗੁਰਦੁਆਰਾ ਸਾਹਿਬ ਤੇ ਅਸੀਂ ਮੱਥਾ ਟੇਕ ਕੇ ਤੇ ਅੰਦਰ ਐਂਟਰੀ ਕਰ ਲਈ ਆ। ਤੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਕਿ ਮੈਂ ਅੰਦਰ ਦਾ ਵਲੌਗ ਨਹੀਂ ਬਣਾਵਾਂਗੀ, ਇਸ ਕਰਕੇ ਉਹਦਾ ਸ਼ਾਰਟ ਵਿੱਚ ਤੁਹਾਨੂੰ ਮੈਂ ਦਿਖਾਵਾਂਗੀ ਵੀ ਅੰਦਰ ਦਾ ਸਥਾਨ ਜਿਹੜਾ ਉਹ ਦਿਖਾਵਾਂਗੀ ਸ਼ਾਰਟ ਵਿੱਚ। ਤੇ ਅਸੀਂ ਤੁਹਾਨੂੰ ਬਾਹਰ ਦਾ ਹੀ ਵਿਖਾਵਾਂਗੇ ਵਿਊ। ਤੇ ਇਹ ਚਾਰ ਚੁਫੇਰੇ ਬਾਗ ਹੈ। ਇੱਥੇ ਪੁਰਾਤਨ ਖੂਹ ਵੀ ਹੈ, ਜਿੱਥੇ ਸੰਗਤਾਂ ਇਸ਼ਨਾਨ ਕਰਨ ਆਉਂਦੀਆਂ ਨੇ ਤੇ ਉਹਨਾਂ ਦੇ ਅਨੇਕਾਂ ਹੀ ਕਸ਼ਟ ਜਿਹੜੇ ਨੇ ਉਹ ਕੱਟੇ ਜਾਂਦੇ ਨੇ। ਤੇ ਇਹ ਬਾਗ ਹੈ, ਇੱਥੇ ਅੰਬ ਵੀ ਲੱਗੇ ਹੋਏ, ਤੁਸੀਂ ਦੇਖ ਸਕਦੇ ਹੋ। ਇੱਥੇ ਪੰਛੀ ਵੀ ਰੱਖੇ ਹੋਏ ਨੇ, ਮੋਰ, ਮੋਰ ਵੀ ਇੱਥੇ ਰਹਿੰਦੇ ਨੇ, ਕਾਫੀ ਜ਼ਿਆਦਾ ਪੰਛੀ ਨੇ। ਤੇ ਵੇਖ ਸਕਦੇ ਹੋ ਤੁਸੀਂ, ਇੱਥੇ ਪਹਿਲਾਂ ਮਤਲਬ ਕਲਰ ਵਾਲੀ ਮਿੱਟੀ ਹੁੰਦੀ ਸੀ ਤੇ ਜਦੋਂ ਬਾਬਾ ਜੀ ਨੇ ਇੱਥੇ ਆਣ ਕੇ ਡੇਰਾ ਲਾਇਆ ਤੇ ਇਹ ਸਥਾਨ ਹੁਣ ਪੂਜਣਯੋਗ ਹੋ ਗਿਆ। ਤੇ ਸਾਡੇ ਪਿੰਡ ਨੂੰ ਵਰਦਾਨ ਦਿੱਤਾ ਸੀ ਦੁੱਧ ਦਾ ਬਾਬਾ ਜੀ ਨੇ, ਤੇ ਸਾਡੇ ਪਿੰਡੋਂ ਦੁੱਧ ਜਿਹੜਾ ਉਹ ਨਹੀਂ ਖਤਮ ਹੁੰਦਾ, ਬਹੁਤ ਜ਼ਿਆਦਾ ਦੁੱਧ ਹੁੰਦਾ। ਸਾਡੇ ਪਿੰਡ ਇੱਥੇ ਲੰਗਰ ਲਾਉਂਦੇ ਨੇ ਦੁੱਧ ਦਾ, ਚਾਹ, ਦੁੱਧ, ਬਰਫੀ ਦਾ ਲੰਗਰ ਜਿਹੜਾ ਉਹ ਲੱਗਦਾ। ਚਾਹ ਵਾਸਤੇ ਵੀ ਦੁੱਧ ਜਿਹੜਾ ਉਹ ਇੱਥੇ ਭੇਜਦੇ ਨੇ ਬਾਬੇ ਠਾਕਰਾਂ ਜੀ ਦੇ ਸਥਾਨ 'ਤੇ। ਤੇ ਐਤਵਾਰ 'ਤੇ ਇੱਥੇ ਸੰਗਤ ਕਾਫੀ ਜ਼ਿਆਦਾ ਹੁੰਦੀ। ਅਸੀਂ ਠੰਡੇ ਠੰਡੇ ਆ ਗਏ ਸੀ, ਇਸ ਕਰਕੇ ਸੰਗਤ ਜਿਹੜੀ ਉਹ ਘੱਟ ਹੀ ਆ, ਲੇਕਿਨ ਜਦੋਂ ਸ਼ਾਮਾਂ ਹੋ ਜਾਂਦੀਆਂ ਤਾਂ ਉਦੋਂ ਤਾਂ ਬਹੁਤ ਜ਼ਿਆਦਾ ਸੰਗਤ ਹੁੰਦੀ ਆ। ਤੇ ਦੇਖ ਸਕਦੇ ਤੁਸੀਂ, ਇੱਥੇ ਕਾਫੀ ਜ਼ਿਆਦਾ ਦਰਖਤ ਅੰਬਾਂ ਦੇ, ਜਾਮਨਾਂ ਦੇ ਤੇ ਹੋਰ ਵੀ ਕਈ ਜਿਹੜੇ ਫਲ ਨੇ, ਉਹਨਾਂ ਦੇ ਦਰਖਤ ਜਿਹੜੇ ਲੱਗੇ ਹੋਏ ਨੇ। ਤੇ ਇੱਧਰ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਖੂਹ, ਜਿਹੜਾ ਪੁਰਾਤਨ ਖੂਹ, ਜਿੱਥੇ ਇਸ਼ਨਾਨ ਕਰਨ ਆਉਂਦੀਆਂ ਸੰਗਤਾਂ। ਬੱਚਿਆਂ ਦਾ ਇਸ਼ਨਾਨ, ਸੰਗਤ ਸਾਰੀ ਇਸ਼ਨਾਨ ਇੱਥੇ ਕਰ ਸਕਦੀ ਹੈ। ਤੇ ਸਰੋਵਰ ਵੀ ਹੈਗਾ ਇੱਥੇ, ਲੇਕਿਨ ਸਰੋਵਰ ਜਿਹੜਾ ਉਹ ਪਰਲੀ ਸਾਈਡ 'ਤੇ ਆ, ਇਸ ਕਰਕੇ ਜ਼ਿਆਦਾਤਰ ਲੋਕੀ ਜਿਹੜੇ ਆ ਉਹ ਖੂਹ 'ਤੇ ਸੰਗਤਾਂ ਇਸ਼ਨਾਨ ਕਰਦੀਆਂ ਨੇ। ਤੇ ਇੱਥੇ ਦੇਖ ਸਕਦੇ ਹੋ ਤੁਸੀਂ, ਇੱਟਾਂ ਦੇ ਕਾਫੀ ਜ਼ਿਆਦਾ ਬਣੇ ਹੋਏ ਨੇ। ਉਹਦਾ ਵੀ ਤੁਹਾਨੂੰ ਦੱਸਾਂਗੇ ਕੀ ਗੱਲ, ਕਿੱਦਾਂ, ਮਤਲਬ ਕੀ ਹਿਸਾਬ ਕਿਤਾਬ ਹੈ। ਆਹ ਦੇਖ ਸਕਦੇ ਹੋ ਤੁਸੀਂ, ਇੱਟਾਂ ਦੇ ਬਣੇ ਹੋਏ। ਇੱਥੇ ਜਦੋਂ ਲੋਕਾਂ ਦੀ ਮਤਲਬ ਘਰ ਬਾਰ ਬਣਾਉਣਾ ਹੋਏ ਤੇ ਫਿਰ ਦੋ ਦੋ ਮੰਜ਼ਲੀ ਇੱਟਾਂ ਜਿਹੜੀਆਂ ਉਹ ਬਣਾ ਕੇ ਜਾਂਦੇ ਨੇ ਤੇ ਉਹਨਾਂ ਦੇ ਫਿਰ ਘਰ ਉਸ ਹਿਸਾਬ ਨਾਲ ਬਣਦੇ ਨੇ, ਦੋ ਦੋ ਮੰਜ਼ਲੀ, ਤਿੰਨ ਤਿੰਨ ਮੰਜ਼ਲੀ।
ਤੇ ਮੈਂ ਵੀ ਬਣਾਇਆ ਸੀ ਤੇ ਮੇਰਾ ਵੀ ਘਰ ਬਣ ਗਿਆ। ਜੇ ਤੁਸੀਂ ਵੀ ਬਣਾਉਣਾ ਚਾਹੁੰਦੇ ਤਾਂ ਤੁਸੀਂ ਵੀ ਇੱਥੇ ਆ ਜਿਓ, ਮੱਥਾ ਟੇਕਣ, ਦਰਸ਼ਨ ਕਰਨ ਜ਼ਰੂਰ ਆਇਓ। ਤੇ ਅੰਬੀਆਂ ਲੱਗੀਆਂ ਹੋਈਆਂ ਸੀ ਤੇ ਮੰਮੀ ਕਹਿਣ ਡੇ ਸੀ ਤੋੜ ਲਓ ਥੋੜ੍ਹੀਆਂ ਬਹੁਤੀਆਂ, ਤੇ ਹੁਣ ਅਸੀਂ ਤੋੜ ਲਾਂਗੇ ਦੋ ਚਾਰ ਅੰਬੀਆਂ, ਕਿਉਂਕਿ ਘਰੇ ਜਾ ਕੇ ਚਟਨੀ ਬਣਾਵਾਂਗੇ। ਇੱਥੇ ਕਈਆਂ ਲੋਕਾਂ ਦੀ ਸੋਚ ਹੁੰਦੀ ਹੈ ਨਾ ਕਿ ਗੁਰੂ ਘਰੋਂ ਜਾ ਕੇ ਫਲ ਨਹੀਂ ਤੋੜਨਾ ਚਾਹੀਦਾ। ਨਹੀਂ, ਸਾਡੇ ਇੱਥੇ ਤਾਂ ਨਾ ਗੁਰੂ ਘਰੋਂ ਅੰਬੀਆਂ ਲੈ ਕੇ ਲੋਕੀ ਅਚਾਰ ਵੀ ਪਾ ਲੈਂਦੇ ਘਰੇ ਜਾ ਕੇ, ਮਤਲਬ ਕੋਈ ਡਰ ਨਹੀਂ ਹੈਗਾ। ਬਾਬਾ ਜੀ ਦਾ ਸਥਾਨ ਆ, ਗੁਰੂ ਘਰ ਆ, ਕੋਈ ਗੱਲ ਨਹੀਂ। ਤੇ ਮੈਂ ਇੱਥੇ ਦੋ ਕੁ ਤੋੜੀਆਂ ਅੰਬੀਆਂ, ਮੈਨੂੰ ਤਾਂ ਆਪਣਾ ਬਚਪਨ ਯਾਦ ਆ ਗਿਆ। ਬਚਪਨ ਵਿੱਚ ਅਸੀਂ ਇੱਦਾਂ ਰੋੜੇ ਮਾਰ ਮਾਰ ਕੇ ਅੰਬੀਆਂ ਜਿਹੜੀਆਂ ਤੋੜਦੇ ਹੁੰਦੇ ਸੀ। ਤੇ ਦੋ ਕੁ ਤੋੜੀਆਂ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਖੂਹ ਦੇ ਦਰਸ਼ਨ ਕਰਾਵਾਂਗੇ। ਤੇ ਦੋ ਕੁ ਅੰਬੀਆਂ ਤੋੜ ਕੇ ਤੇ ਹੁਣ ਤੁਹਾਨੂੰ ਅਸੀਂ ਕਰਾਉਂਦੇ ਖੂਹ ਦੇ ਦਰਸ਼ਨ। ਤੇ ਖੂਹ ਕਾਫੀ ਜ਼ਿਆਦਾ ਡੂੰਘਾ ਤੇ ਪਾਣੀ ਇੱਥੇ ਬਹੁਤ ਜ਼ਿਆਦਾ ਸਾਫ਼ ਆ। ਮੈਨੂੰ ਤਾਂ ਬਹੁਤ ਡਰ ਲੱਗ ਰਿਹਾ ਸੀ ਜਦੋਂ ਮੈਂ ਫੋਨ ਨਾਲ ਥੱਲਿਓਂ ਵੀਡੀਓ ਬਣਾ ਰਹੀ ਸੀ ਵਿੱਚੋਂ, ਤਾਂ ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ, ਹੱਥ ਕੰਬ ਰਹੇ ਸੀ। ਮੈਂ ਕਿਹਾ ਫੋਨ ਨਾ ਕਿਤੇ ਡਿੱਗ ਪਏ ਵਿੱਚ, ਇਸ ਕਰਕੇ ਮੈਂ ਡਰਦੀ ਡਰਦੀ ਨੇ ਵੀਡੀਓ ਬਣਾਈ ਤੇ ਬਹੁਤ ਜ਼ਿਆਦਾ ਡਰ ਲੱਗ ਰਿਹਾ ਹੈ। ਦੇਖ ਸਕਦੇ ਤੁਸੀਂ ਪਾਣੀ ਕੱਢ ਰਹੇ ਨੇ, ਇਸ਼ਨਾਨ ਕਰਨਾ ਬੱਚਿਆਂ ਨੇ, ਤਾਂ ਕਰਕੇ ਬਾਲਟੀ ਸੁੱਟ ਕੇ ਵਿੱਚ ਪਾਣੀ ਜਿਹੜਾ ਉਹ ਕੱਢਿਆ ਜਾ ਰਿਹਾ। ਇਸ ਤਰ੍ਹਾਂ ਬਾਅਦ 'ਚ ਇਹਨੂੰ ਘੁਮਾ ਕੇ ਬਾਲਟੀ ਜਿਹੜੀ ਉਹ ਤਾਂ ਕੱਢ ਲੈਂਦੇ ਨੇ। ਤੇ ਉਸ ਤੋਂ ਬਾਅਦ ਅਸੀਂ ਹੁਣ ਪਰਕਰਮਾ ਕਰਦੇ ਹੋਏ ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ ਦੇ ਅਗਲੇ ਪਾਸੇ। ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਜਾਨਵਰ, ਮੋਰ, ਖਰਗੋਸ਼, ਬੱਤਖਾਂ, ਡੱਕ, ਮਤਲਬ ਕਾਫੀ ਜ਼ਿਆਦਾ ਜਾਨਵਰ ਜਿਹੜੇ ਨੇ ਉਹ ਇੱਥੇ ਰੱਖੇ ਹੋਏ ਨੇ। ਤੇ ਬਹੁਤ ਹੀ ਵਧੀਆ ਵਿਊ ਆ ਰਿਹਾ ਸੀ ਕਿਉਂਕਿ ਮੌਸਮ ਬਹੁਤ ਹੀ ਵਧੀਆ ਸੀ। ਤੇ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਮੈਂ ਇੱਕ ਹੋਰ ਵੀ ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ ਕਿ ਇਸ ਸਥਾਨ ਦਾ ਜਿਹੜਾ ਮੀਡੀਆ ਵਾਲੇ ਵੀ ਕਦੇ ਆਉਣ ਇੱਧਰ ਤੇ ਇਸ ਸਥਾਨ ਦਾ ਜਿਹੜਾ ਵਾ ਮਤਲਬ ਇੰਟਰਵਿਊ ਕਰਕੇ ਜਾਣ ਕਿ ਇਹ ਸਥਾਨ ਜਿਹੜਾ ਵਾ ਬਹੁਤ ਹੀ ਵਧੀਆ ਹੈ ਤੇ ਤੁਸੀਂ ਇਸ ਦੀ ਇੰਟਰਵਿਊ ਜ਼ਰੂਰ ਕਰੋ। ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਤਾਂ ਕਿ ਮੀਡੀਆ ਤੱਕ ਵੀ ਪਹੁੰਚ ਜਾਏ, ਤਾਂ ਕਿ ਉਹ ਆ ਕੇ ਇਸ ਸਥਾਨ ਦਾ ਜਿਹੜਾ ਵਾ ਇਤਿਹਾਸ ਜਿਹੜਾ ਉਹ ਦੁਨੀਆ ਤੱਕ ਪਹੁੰਚਾ ਸਕਣ, ਕਿਉਂਕਿ ਮੇਰੀ ਵੀਡੀਓ ਤਾਂ ਇੰਨੀ ਨਹੀਂ ਜਾਏਗੀ ਕਿਉਂਕਿ ਮੈਨੂੰ ਪਤਾ ਹੀ ਆ ਇੰਨੇ ਵਿਊ ਨਹੀਂ ਆਉਣਗੇ। ਤੇ ਅਸੀਂ ਹੁਣ ਪਰਕਰਮਾ ਕਰਦੇ ਆ ਗਏ ਗੁਰਦੁਆਰਾ ਸਾਹਿਬ ਦੇ ਅਗਲੀ ਸਾਈਡ 'ਤੇ, ਤੇ ਮੱਥਾ ਟੇਕ ਕੇ ਅਸੀਂ ਅੰਦਰੋਂ ਆ ਗਏ ਸੀ। ਤੇ ਹੁਣ ਅਸੀਂ ਜਾਵਾਂਗੇ ਜਾਨਵਰ ਦੇਖਣ, ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ।
ਕਾਫੀ ਜ਼ਿਆਦਾ ਇੱਥੇ ਜਾਨਵਰ ਨੇ ਤੇ ਮੋਰ ਵੀ ਨੇ, ਬਤਖਾਂ, ਤੇ ਇੱਥੇ ਇਹਨਾਂ ਦੀ ਸੇਫਟੀ ਲਈ ਪੂਰਾ ਸਾਰੇ ਪਾਸੇ ਕਵਰ ਕੀਤਾ, ਪਾਣੀ ਦਾ ਵੀ ਪੂਰਾ ਇੰਤਜ਼ਾਮ ਹੈ। ਤੇ ਇਹ ਚੁਬੱਚਾ ਬਣਾਇਆ ਹੋਇਆ, ਫਰੈਸ਼ ਪਾਣੀ ਜਿਹੜਾ ਆਉਂਦਾ ਰਹਿੰਦਾ ਆ। ਉਹ ਤੁਸੀਂ ਦੇਖ ਸਕਦੇ ਸਾਹਮਣੇ ਚੁਬੱਚਾ ਬਣਿਆ ਹੋਇਆ ਤੇ ਫਰੈਸ਼ ਪਾਣੀ ਜਿਹੜਾ ਉਹ ਆਉਂਦਾ ਰਹਿੰਦਾ ਹੈ। ਤੇ ਇੱਥੇ ਜਾਨਵਰਾਂ ਵਾਸਤੇ ਖਾਣ ਪੀਣ ਨੂੰ ਦਾਣੇ ਵਗੈਰਾ ਸਾਰਾ ਕੁਛ ਇੱਥੇ ਹੁੰਦਾ ਆ ਉਪਲਬਧ। ਤੇ ਤੁਸੀਂ ਦੇਖ ਸਕਦੇ ਮੋਰ ਨੂੰ ਮੈਂ ਪਹਿਲੀ ਵਾਰੀ ਪੈਲ ਪਾਉਂਦਿਆਂ ਵੇਖਿਆ ਅੱਖਾਂ ਨਾਲ। ਵੈਸੇ ਵੀਡੀਓ ਤੇ ਮੈਂ ਦੇਖਦੀ ਹਾਂ, ਲੇਕਿਨ ਅੱਜ ਮੈਂ ਅੱਖਾਂ ਨਾਲ ਆਪਣੀਆਂ ਨਾਲ ਖੁਦ ਦੇਖਿਆ ਸਾਹਮਣੇ ਪੈਲ ਪਾਉਂਦੇ, ਕਿਉਂਕਿ ਜਦੋਂ ਵੀ ਬਾਰਿਸ਼ ਹੁੰਦੀ ਤੁਹਾਨੂੰ ਪਤਾ ਹੀ ਹੈ ਮੋਰ ਉਦੋਂ ਪੈਲ ਪਾਉਂਦੇ ਨੇ। ਦੇਖ ਸਕਦੇ ਤੁਸੀਂ ਕਿੰਨੇ ਸੋਹਣੇ ਲੱਗ ਰਹੇ ਤੇ ਪੈਲ ਪਾਉਂਦੇ ਮੋਰ। ਮੈਂ ਵੀ ਫਸਟ ਵਾਰੀ ਵੇਖਿਆ। ਕਿੰਨੇ ਕਿੰਨੇ ਫਸਟ ਵਾਰੀ ਵੇਖਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਦੇਖ ਸਕਦੇ ਹੋ ਤੁਸੀਂ ਮੋਰ ਪੈਲਾਂ ਪਾ ਰਹੇ ਨੇ। ਇਹਨਾਂ ਦੇ ਜਿਹੜੇ ਪੰਖ ਨੇ ਅਜੇ ਛੋਟੇ ਨੇ, ਇਸ ਕਰਕੇ ਜਿਹਦੇ ਜ਼ਿਆਦਾ ਜ਼ਿਆਦਾ ਪੰਖ ਹੁੰਦੇ ਨੇ ਉਹ ਵਧੀਆ ਲੱਗਦੇ ਮੋਰ। ਬੱਚੇ ਵੀ ਦੇਖ ਕੇ ਕਾਫੀ ਖੁਸ਼ ਹੋ ਰਹੇ ਸੀ ਜਾਨਵਰਾਂ ਨੂੰ। ਤੇ ਇਹਨਾਂ ਦੀ ਸੇਫਟੀ ਪੂਰੀ ਕੀਤੀ, ਇੱਧਰ ਦਰਵਾਜ਼ਾ ਲਾਇਆ ਗਿਆ, ਦਰਵਾਜ਼ਾ ਵੀ ਖੋਲ੍ਹਦੇ ਨੇ ਜਦ ਦੇਖਣ ਜਾਣਾ ਹੋਏ ਅੰਦਰ। ਤੇ ਉਹ ਦੇਖ ਸਕਦੇ ਤੁਸੀਂ ਮੋਰ ਜਿਹੜਾ ਕਿੱਦਾਂ ਪੈਲਾਂ ਪਾ ਰਹੇ ਨੇ ਬਾਰਿਸ਼ ਦੇ ਮੌਸਮ ਕਰਕੇ। ਤੇ ਤਿੰਨ ਚਾਰ ਮੋਰ ਨੇ, ਬਤਖਾਂ ਵੀ ਹੈਗੀਆਂ ਨੇ ਵਾਈਟ ਕਲਰ ਦੀਆਂ। ਬਤਖਾਂ ਤਾਂ ਤੁਸੀਂ ਦੇਖ ਸਕਦੇ ਕਿੱਡੇ ਕਿੱਡੇ ਵੱਡੀਆਂ ਨੇ। ਤੇ ਆਹ ਨੈੱਟ ਕਰਕੇ, ਜਾਲੀ ਕਰਕੇ ਦੀ ਵੀਡੀਓ ਜਿਹੜੀ ਉਹ ਵਧੀਆ ਨਹੀਂ ਸੀ ਬਣ ਰਹੀ, ਲੇਕਿਨ ਫਿਰ ਵੀ ਤੁਹਾਨੂੰ ਮੈਂ ਚਲੋ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਇੱਥੇ ਖਰਗੋਸ਼ ਵੀ ਹੈਗੇ, ਤੁਹਾਨੂੰ ਖਰਗੋਸ਼ ਵੀ ਦਿਖਾਉਂਦੇ ਹਾਂ। ਵਾਈਟ ਕਲਰ ਦੇ ਖਰਗੋਸ਼ ਤੁਸੀਂ ਦੇਖੇ, ਅੱਜ ਮੈਂ ਭੂਰੇ ਕਲਰ ਦਾ ਖਰਗੋਸ਼ ਪਹਿਲੀ ਵਾਰੀ ਦੇਖਿਆ, ਉਹ ਵੀ ਤੁਹਾਨੂੰ ਮੈਂ ਦਿਖਾਉਂਦੀ। ਕਿੰਨਾ ਕਿਊਟ ਆ, ਵੇਖੋ ਕਿੰਨਾ ਕਿਊਟ ਆ ਖਰਗੋਸ਼ ਭੂਰੇ ਕਲਰ ਦਾ। ਵਾਈਟ ਕਲਰ ਦਾ ਤਾਂ ਦੇਖਿਆ ਸੀ, ਲੇਕਿਨ ਮੈਂ ਫਸਟ ਟਾਈਮ ਹੀ ਇਹ ਖਰਗੋਸ਼ ਦੇਖਿਆ। ਕਿੰਨਾ ਸੋਹਣਾ ਲੱਗਦਾ ਪਿਆ, ਕਿਊਟ ਕਿਊਟ ਜਿਹਾ। ਤੇ ਕਾਫੀ ਜ਼ਿਆਦਾ ਪੰਛੀ ਜਿਹੜੇ ਨੇ ਇੱਥੇ ਇਹ ਹੈਗੇ ਨੇ। ਤੇ ਦੇਖ ਸਕਦੇ ਤੁਸੀਂ ਕਿੰਨੇ ਸੋਹਣੇ ਲੱਗਦੇ ਪਏ ਨੇ ਪੰਛੀ। ਤੇ ਇੱਥੇ ਮਤਲਬ ਸੱਪ ਵੀ ਹੁੰਦੇ ਨੇ, ਲੇਕਿਨ ਸੱਪ ਜਿਹੜੇ ਨੇ ਉਹ ਬਾਗ ਦੇ ਵਿੱਚ ਹੁੰਦੇ ਨੇ, ਇੱਧਰ ਨਹੀਂ ਆਉਂਦੇ ਹੈਗੇ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅਗਰ ਤੁਸੀਂ ਇੱਥੇ ਸਥਾਨ 'ਤੇ ਆਉਣਾ ਚਾਹੁੰਦੇ ਜੇ ਤੇ ਇਹ ਸਥਾਨ ਹੈ ਕਲਾਨੌਰ ਤੋਂ ਤੁਸੀਂ ਪੁੱਜ ਸਕਦੇ ਪਿੰਡ ਸੀਦੋਵਾਲ, ਜਿੱਥੇ ਧੰਨ ਧੰਨ ਬਾਬਾ ਠਾਕੁਰ ਜੀ ਦਾ ਸਥਾਨ ਹੈ। ਤੁਸੀਂ ਕਲਾਨੌਰ ਤੋਂ ਸਿਰਫ 6 ਕਿਲੋਮੀਟਰ ਦੀ ਦੂਰੀ 'ਤੇ ਸਥਾਨ ਪੈਂਦਾ ਹੈ। ਤੁਸੀਂ ਜਦ ਵੀ ਆਓ ਤਾਂ ਇਸ ਦੇ ਦਰਸ਼ਨ ਮੇਲੇ ਜ਼ਰੂਰ ਕਰਕੇ ਜਾਇਓ। ਤੇ ਮਿਲਦੇ ਹਾਂ ਨੈਕਸਟ ਵਲੌਗ ਵਿੱਚ। ਤੇ ਹੁਣ ਅਸੀਂ ਜਾ ਰਹੇ ਹਾਂ ਘਰ, ਤੇ ਫਿਰ ਤੁਹਾਨੂੰ ਅਗਲੇ ਵਲੌਗ ਵਿੱਚ ਅਸੀਂ ਮਿਲਾਂਗੇ। ਤੇ ਤਦ ਤੱਕ ਲਈ thank you, Sat Sri Akal, bye bye.